ਨਗਰ ਕੀਰਤਨ ਦੀ ਮਹਾਨਤਾ ਨੂੰ ਮੁੱਖ ਰੱਖਦਿਆਂ ਹੋਇਆਂ ਜਿਵੇਂ ਕਵੀ ਨੇ ਕਲਮਬੰਦ ਕੀਤਾ ਹੈ ਕਵਿਤਾ ਦੇ ਵਿੱਚ, ਉਹ ਇੱਕ ਛੰਦ ਰਾਹੀਂ ਆਪ ਜੀ ਦੇ ਨਾਲ ਸਾਂਝ ਪਾਈ ਜਾ ਰਹੀ ਹੈ। ਉਹ ਮੇਰੇ ਸਾਥੀ ਵੀਰ ਜੋਗਿੰਦਰ Singh, ਵੀਰ ਆਕਾਸ਼ਦੀਪ Singh ਤੇ ਦਾਸ ਅੰਗਰੇਜ਼ Singh ਜੰਗਲਾ ਕਿਉਂ ਬਿਆਨ ਕਰਦੇ।
ਮੂਹਰੇ ਝੂਲਦੇ ਨਿਸ਼ਾਨ ਪੰਜ ਪੀਲੇ, ਮਗਰ ਨਗਾਰਾ ਖੜਕੇ ਅੱਗੇ ਖੇਡਦੇ ਨਿਹੰਗ Singh ਗੱਤਕਾ, ਉਦੋਂ ਪਿੱਛੇ ਫੌਜੀ ਸੂਰਮੇ।
ਉਹ ਕਹਿੰਦਾ ਰਾਜਿਆਂ ਨਾਲ ਕਰ ਲਈ ਲੜਾਈ, ਮਾਰਿਆ ਦਾ ਯਾਰ ਪਾਤਸ਼ਾਹ ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦੇ ਸਵਾਰ ਪਾਤਸ਼ਾਹ।
ਝੂਲਦੇ ਨਿਸ਼ਾਨ ਪੰਜ ਪੀਲੇ, ਮਗਰ ਨਗਾਰਾ ਖੜਕੇ ਅੱਗੇ ਖੇਡਦੇ ਨਿਹੰਗ Singh ਗੱਤਕਾ, ਉਦੋਂ ਪਿੱਛੇ ਫੌਜੀ ਸੂਰਮੇ।
ਉਹ ਕਹਿੰਦਾ ਰਾਜਿਆਂ ਨਾਲ ਕਰ ਲਈ ਲੜਾਈ, ਮਾਰਿਆ ਦਾ ਯਾਰ ਪਾਤਸ਼ਾਹ ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦੇ ਸਵਾਰ ਪਾਤਸ਼ਾਹ।
ਗੁਰਾਂ ਦਾ ਗੋਬਿੰਦ Singh ਪਿਆਰਾ, ਗੋਬਿੰਦ Singh ਪਿਆਰਾ, ਗੋਬਿੰਦ Singh ਪਿਆਰਾ, ਗੁਜਰੀ ਦਾ ਚੰਨ ਚਮਕੇ ਸਿਰ, ਕਲਗੀ ਮਾਰਦੀ ਚਮਕਾ, ਮੱਠੀ ਮੱਠੀ ਮਾਲਾ ਫੇਰਦੇ।
ਉੱਠ ਕੇ ਪਏ ਨੂੰ ਲੜਾਉਣਾ ਅਰਸ਼ੀ, ਰੱਖਦੇ ਬਾਜ਼ਾਰ ਪਾਤਸ਼ਾਹ ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦੇ ਸਵਾਰ ਪਾਤਸ਼ਾਹ।
ਨਾਲ ਕਵੀਆਂ ਦੀ ਟੋਲੀ ਪੜ੍ਹਦੇ ਖੁਸ਼ੀ ਚ ਸ਼ਾਇਰੀਆਂ, ਆਪ ਕਾਵਿ ਦੇ ਮਹਾਨ ਲਿਖਾਰੀ, ਵਿੱਦਿਆ ਦਾ ਹਰ ਜਾਪਦੇ।
ਉਹ ਗੋਤਰ ਸੁਨਹਿਰੀ ਚੋਲਾ ਜਾਪੇ ਸਰਦਾਰ ਪਾਤਸ਼ਾਹ ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦੇ ਸਵਾਰ ਪਾਤਸ਼ਾਹ।
ਖੇਡਾਂ ਇਹਨਾਂ ਦਾ ਹਾਥੀ ਚੱਕ ਕੇ ਲਿਆਵੇ ਤੀਰ ਨੂੰ, ਐਸਾ ਵੇਖਿਆ ਸ਼ੌਕੀਨ ਸ਼ਿਕਾਰੀ, ਮੁਕਤੀ ਦਾ ਦਾਨ ਵੰਡਦਾ।
ਉਹ ਨੀਲਾ ਉਹਨਾਂ ਦਾ ਮਾਰਦਾ ਇਸ਼ਾਰਾ, ਹੱਸਦੇ ਦੀਦਾਰ ਪਾਤਸ਼ਾਹ ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦੇ ਸਵਾਰ ਪਾਤਸ਼ਾਹ।
ਦਿੱਲੀ ਨੂੰ ਤੋਰਿਆ ਬਾਪੂ, ਹਿੰਦਾ ਧਰਮ ਰੱਖਿਆ, ਕਦੇ ਮੌਤ ਤੋਂ ਯਾਰਾ ਨਹੀਂ ਡਰਦਾ, ਕਾਲ ਨੂੰ ਬਿਆਨੇ ਤਾਰਦਾ।
ਪਾਪੀ ਜਲਾਂ ਤੇ ਡੁੱਬਣ ਲੱਗੇ ਬੇੜੇ, ਪਰਚਦੇ ਅਵਤਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦੇ ਸਵਾਰ ਪਾਤਸ਼ਾਹ।
ਵੇਖ ਨੱਚਦਾ ਇਹਨਾਂ ਦਾ ਨੀਲਾ, ਵੇਖ ਨੱਚਦਾ ਇਹਨਾਂ ਦਾ ਨੀਲਾ, ਪਰੀਆਂ ਨੂੰ ਸੁਰਤ ਭੁੱਲੇ ਸਾਰੇ, ਜੱਗ ਤੋਂ ਮੁਹਾਰੀਏ ਦੇ ਵੱਖਰੇ, ਸਤਨਾਮ ਦਾ ਪੂਰਾ ਫਿਰੇ।
ਸੱਚ ਨੂੰ ਲਿਆਉਣਾ ਮੂਹਰੇ, ਆਖਦੇ ਵੰਗਾਰੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦੇ ਸਵਾਰ ਪਾਤਸ਼ਾਹ।
ਜਗਤ ਖੁਸ਼ੀ ਵਿੱਚ ਆਖੇ, ਰੱਜੀਏ ਦੀਦਾਰ ਕਰਕੇ, ਇਹਦੇ ਚਰਨ ਝਸੇ ਪੈ ਲਕਸ਼ਮੀ, ਅਰਸ਼ਾਂ ਤੋਂ ਆਈਆਂ ਮੋਹਣੀਆਂ।
ਮਨ ਹੋਵੇ ਜੇ ਕਿਸੇ ਦਾ ਕਾਲਾ, ਕਰ ਦੇ ਯਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦੇ ਸਵਾਰ ਪਾਤਸ਼ਾਹ।
ਬਣ ਕੇ ਟ੍ਰੇਨਿੰਗ ਦਿੰਦਾ, ਟ੍ਰੇਨਿੰਗ ਦਿੰਦਾ, ਟ੍ਰੇਨਿੰਗ ਦਿੰਦਾ, ਜੰਗ ਦੇ ਤਰੀਕੇ ਦੱਸਦਾ, ਵਲੀ ਸੂਰਮਾ ਰਣਾਂ ਦਾ ਜਾਣੂ, ਢਾਲ ਤਲਵਾਰ ਰੱਖਦਾ।
ਰੀਸਾਂ ਜੋਗੀਆਂ ਕੋਈ ਕਰ ਸਕਦਾ, ਹੋਵੇ ਜੇ ਹਜ਼ਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦੇ ਸਵਾਰ ਪਾਤਸ਼ਾਹ।